ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਦਾ ਲਿਖਿਆ ਹੋਇਆ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ। ਤੇ ਲਓ ਦੋਸਤੋ, ਬਹੁਤੀ ਦੇਰ ਨਾ ਕਰਦੇ ਹੋਏ ਅੱਜ ਆਪਾਂ ਇਸ ਨਾਵਲ ਦਾ ਸੁਣਦੇ ਹਾਂ 12ਵਾਂ ਭਾਗ। ਅਗਲੇ ਦਿਨ ਇਕੱਠ ਪਹਿਲੇ ਦਿਨ ਨਾਲੋਂ ਕਿਤੇ ਵੱਧ ਸੀ। ਆਸੇ-ਪਾਸੇ ਦੇ ਪਿੰਡਾਂ ਤੋਂ ਜਥੇਬੰਦੀਆਂ ਦੇ ਮੈਂਬਰ ਟਰਾਲੀਆਂ, ਟਾਟਾ 407, ਛੋਟੇ ਹਾਥੀ, ਪੀਟਰ ਰੇਹੜੇ ਭਰ ਕੇ ਆਏ ਸਨ। ਇਨਸਾਫ਼ ਪਸੰਦ ਮੰਡੀ ਨਿਵਾਸੀਆਂ ਤੇ ਯੂਨੀਅਨਾਂ ਦੇ ਵਰਕਰ ਆ ਹਾਜ਼ਰ ਹੋਏ ਸਨ। ਥਾਣੇ ਅੱਗੇ ਲੋਕਾਂ ਦਾ ਭਾਰੀ ਇਕੱਠ ਜੁੜ ਗਿਆ ਸੀ। ਸਹਾਰਾ ਵੈਲਫੇਅਰ ਕਲੱਬ ਨੇ ਪਾਣੀ ਦਾ ਟੈਂਕਰ ਭਰ ਲਿਆ ਖੜ੍ਹਾਇਆ ਸੀ। ਚਾਰ ਮੇਜ਼ਾਂ ਉੱਪਰ ਟੱਬ ਧਰ ਪਾਣੀ ਨਾਲ ਭਰ ਦਿੱਤੇ ਸਨ। ਵਿੱਚ ਬਰਫ਼ ਦੀਆਂ ਸਿੱਲੀਆਂ ਲਿਆ ਸੁੱਟੀਆਂ ਸਨ। ਪਲਾਸਟਿਕ ਦੇ ਗਲਾਸਾਂ ਦੇ ਕਰੇਟ ਲਿਆ ਧਰੇ ਸਨ। ਚਿੱਟੀਆਂ ਨੀਲੀਆਂ ਧਾਰੀਆਂ ਵਾਲੀਆਂ ਵਰਦੀ ਵਾਲੇ ਕਲੱਬ ਦੇ ਮੈਂਬਰ ਮੁੰਡੇ ਪਾਣੀ ਪਿਆ ਰਹੇ ਸਨ। "ਆਹ ਤਾਂ ਰੰਗ ਲਾ ਤਾ ਯਾਰ, ਪਾਣੀ ਦੀ ਸੇਵਾ ਤਾਂ ਸਭ ਤੋਂ ਵੱਡੀ ਐ।" "ਹਾਂ ਭਾਈ ਸਾਹਬ, ਭਾਈ ਘਨੱਈਆ ਵਾਲੀ ਸੇਵਾ ਹੈ। ਇਹ ਤਾਂ ਸਭ ਤੋਂ ਵੱਡਾ ਇਨਸਾਨੀ ਫ਼ਰਜ਼ ਹੈ।" "ਸਾਥੀਓ, ਸਭ ਤੋਂ ਵੱਡਾ ਫ਼ਰਜ਼ ਤਾਂ ਤੁਸੀਂ ਅਦਾ ਕਰ ਰਹੇ ਹੋ। ਦੁਖੀ ਪਰਿਵਾਰ ਨੂੰ ਇਨਸਾਫ਼ ਦਿਵਾਉਣ ਲਈ ਕਮਰ ਕੱਸੇ ਕੱਸ ਕੇ ਆਏ ਹੋ। ਅਸੀਂ ਤਾਂ ਤੁਹਾਡੀ ਇਹ ਤੁੱਛ ਜਿਹੀ ਸੇਵਾ ਕਰਕੇ ਧੰਨਭਾਗੀ ਹੋ ਰਹੇ ਹਾਂ। ਬੈਠੋ ਬੈਠੋ ਦੋਸਤੋ, ਦਰੀਆਂ 'ਤੇ ਬੈਠੋ। ਜਿਹੜੇ ਬਾਹਰ ਫਿਰਦੇ ਨੇ, ਪੰਡਾਲ ਦੇ ਵਿੱਚ ਆਉਣ ਦੀ ਖੇਚਲ ਕਰਨ।" ਦੀਪਕ ਲੋਕਾਂ ਨੂੰ ਬੈਠਣ ਦੀ ਅਪੀਲ ਕਰ ਰਿਹਾ ਸੀ। ਕੁਝ ਚਿਰ ਰੁਕ ਕੇ ਉਹ ਫਿਰ ਕਹਿਣ ਲੱਗਾ, "ਸਾਥੀਓ, ਸਾਡੇ ਕੋਲ ਪੁਲਿਸ ਪ੍ਰਸ਼ਾਸਨ ਦਾ ਸੁਨੇਹਾ ਆਇਆ ਗੱਲਬਾਤ ਲਈ। ਐਕਸ਼ਨ ਕਮੇਟੀ ਮੀਟਿੰਗ ਕਰ ਰਹੀ ਹੈ। ਤੁਸੀਂ ਸਾਥੀ ਤੋਂ ਗੀਤ ਸੁਣੋ।" ਸਪੀਕਰ 'ਚ ਗੀਤ ਦੇ ਬੋਲ ਗੂੰਜਣ ਲੱਗੇ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਧਖੜ ਉਮਰ ਦੇ ਗਾਇਕ ਬੰਦੇ ਦੀ ਟੱਲੀ ਵਾਂਗ ਟੁਣਕਦੀ ਆਵਾਜ਼ ਫ਼ਿਜ਼ਾਵਾਂ ਵਿੱਚ ਗੂੰਜਣ ਲੱਗੀ। ਸੰਤ ਰਾਮ ਉਦਾਸੀ ਦੇ ਬੀੜੇ ਹੋਏ ਸ਼ਬਦ ਸਰੋਤਿਆਂ ਦੇ ਦਿਲਾਂ 'ਤੇ ਹਥੌੜਿਆਂ ਵਾਂਗ ਵੱਜਦੇ, ਨਾੜ ਵਿੱਚ ਲਾਏ ਟੀਕੇ ਵਾਂਗ ਖ਼ੂਨ ਵਿੱਚ ਸਮਾਉਂਦੇ ਗਏ। ਆਵਾਜ਼ ਪੰਚਮ ਸੁਰ ਵਿੱਚ ਸੀ। ਬੋਲ ਪੰਡਾਲ ਵਿੱਚ ਗਰਜ ਰਹੇ ਸਨ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਕੂੰਜ ਘੇਰ ਲਈ ਕਾਵਾਂ ਨੇ, ਜਿੱਥੇ ਅਣਵਿਆਹੀਆਂ ਹੀ ਮਾਵਾਂ ਨੇ, ਜਿੱਥੇ ਧੀਆਂ ਹੌਂਕੇ ਭਰਦੀਆਂ ਅਸਮਾਨ ਜਡੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਗੀਤ ਖ਼ਤਮ ਹੋਇਆ ਤਾਂ ਦੀਪਕ ਐਕਸ਼ਨ ਕਮੇਟੀ ਦਾ ਫ਼ੈਸਲਾ ਦੱਸਣ ਲੱਗਾ। ਫ਼ੈਸਲਾ ਸੁਣ ਪੰਡਾਲ 'ਚੋਂ "ਮਨਜ਼ੂਰ ਹੈ, ਮਨਜ਼ੂਰ ਹੈ, ਪਾਸ ਹੈ, ਪਾਸ ਹੈ" ਦੀਆਂ ਆਵਾਜ਼ਾਂ ਆਉਣ ਲੱਗੀਆਂ। ਐਕਸ਼ਨ ਕਮੇਟੀ ਦੇ ਸੱਤ ਮੈਂਬਰ ਥਾਣੇ ਦੇ ਅੰਦਰ ਚਲੇ ਗਏ ਤੇ ਧਰਨੇ ਵਿੱਚ ਇਨਕਲਾਬੀ ਗੀਤ ਸੰਗੀਤ ਗੂੰਜਣ ਲੱਗਾ। ਕਾਰਗਿਲ ਵਿੱਚ ਜੰਗ ਵਿੱਚ ਜਦੋਂ ਫੌਜੀ ਬਾਪ ਸ਼ਹੀਦ ਹੋਇਆ ਸੀ, ਉਦੋਂ ਦੀਪਕ 4-5 ਸਾਲ ਦਾ ਸੀ। ਦੀਪਕ ਦੀ ਭਰ ਜਵਾਨ ਮਾਂ ਜੀਵਨ ਦੇ ਚੌਰਾਹੇ 'ਤੇ ਆ ਖੜ੍ਹੀ ਸੀ। ਸਭ ਕੁਝ ਤਿਰੰਗੇ ਵਿੱਚ ਲਪੇਟ ਕੇ ਆਏ ਫੌਜੀ ਦੇ ਨਾਲ ਹੀ ਸੜ ਗਿਆ ਸੀ। ਸਹੁਰੇ ਘਰ ਨਾਲ ਤੰਦ ਦੀਪਕ ਕਰਕੇ ਜਾਂ ਜ਼ਮੀਨ ਦੇ ਚਾਰ ਸਿਆੜਾਂ ਕਰਕੇ ਜੁੜਦੀ ਸੀ। ਪੇਕਿਆਂ ਵਾਲੇ ਪਤੰਗ ਦੀ ਡੋਰ ਵਿਆਹ ਬਾਅਦ ਹੀ ਕੱਟੀ ਗਈ ਸੀ। ਮਜਬੂਰ ਹੋਈ ਫੌਜਣ ਨੂੰ ਫੇਰ ਗੰਢ ਦੇਣੀ ਪਈ ਸੀ। ਬਾਪ ਤਾਂ ਧੀ ਦੇ ਪਤੰਗ ਨੂੰ ਓਹਲਾ ਦੇ ਜਹਾਨੋਂ ਤੁਰ ਗਿਆ ਸੀ। ਜ਼ਮਾਨੇ ਦੇ ਰੰਗ ਵਿੱਚ ਗਲਤਾਨ ਭਰਾ ਸਾਹਬ ਰੋਲਦੀ ਮਾਂ ਅਤੇ ਭਾਬੀ ਦੀਆਂ ਕੌੜ ਅੱਖਾਂ ਸਨ। ਘੜਿਆਲ ਦੇ ਪੈਂਡੂਲਮ ਵਾਂਗ ਪੇਕਿਆਂ ਅਤੇ ਸਹੁਰਿਆਂ ਵਿਚਕਾਰ ਵੱਜਦੀ ਅਭਾਗਣ ਫੌਜਣ ਨੂੰ ਉਸ ਦਾ ਪਾਠੀ ਸਹੁਰਾ ਰਹਿਮ ਦਾ ਬੱਦਲ ਬਣ ਕੇ ਬੌੜਿਆ। ਪਾਠੀ ਨੇ ਨੂੰਹ ਨਾਲ ਉਸ ਦੀ ਮਾਂ ਅਤੇ ਭਰਾ ਨੂੰ ਵੀ ਬਹਾ ਲਿਆ। ਦਾਦੀ ਨੇ ਬੁੱਕਲ ਵਿੱਚ ਬਾਲਕ ਦੀਪਕ ਚੁੱਕਿਆ ਹੋਇਆ ਸੀ। ਪਾਠੀ ਬੋਲਿਆ ਸੀ। ਕਰਨ ਕਰਾਵਣ ਆਪੇ ਆਪ, ਮਾਨਸ ਦੇ ਕਿਛ ਨਾਹੀ ਹਾਥ। ਭਾਈ ਬੀਬਾ, ਸਾਡੀ ਜੋੜਨ ਵਾਲੀ ਤੰਦ ਕਾਰਗਿਲ ਦੀ ਜੰਗ ਨੇ ਤੋੜ ਤੀ। ਮੇਜਰ ਸਿਉਂ ਦੀ ਦੇਹ ਨਾਲ ਸਾਡੀਆਂ ਆਸਾਂ ਤੇ ਭਵਿੱਖ ਭਾਵੇਂ ਸੜ ਗਿਆ, ਪਰ ਭਾਈ ਫੇਰ ਵੀ ਸਾਨੂੰ ਆਸ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਭਗਤ ਕਬੀਰ ਜੀ ਕਹਿੰਦੇ ਹਨ, ਕਬੀਰ ਡਗਮਗ ਕਿਆ ਕਰੈ, ਕਹਾ ਡੁਲਾਵੇ ਜੀਉ, ਸਰਬ ਸੂਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਕਬੀਰ ਸੰਤ ਮੁਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੈ ਸਾਕਤ ਬਾਪਰੇ, ਜੋ ਹਾਟੇ ਹਾਟ ਬਿਕਾਏ। ਮਾਸੜ ਜੀ, ਮੇਰੀ ਤਾਂ ਸਮਝ ਨਹੀਂ ਆਉਂਦਾ ਇਹ ਗੂੜ੍ਹ ਗਿਆਨ। ਸਰਦਾਰ ਜੀ, ਸਿੱਧਾ-ਸਿੱਧਾ ਦੱਸੋ, ਕਿਵੇਂ ਇਕੱਠੇ ਕੀਤਾ ਸਾਨੂੰ? ਕੁੜਮਣੀ ਨੇ ਹੱਥ ਜੋੜੇ, ਜਿਸ ਨਾਲ ਉਸ ਤੋਂ ਛੋਟੇ ਜਿਹੇ ਘੁੰਡ ਵਾਲਾ ਚੁੰਨੀ ਦਾ ਲੜ ਛੁੱਟ ਗਿਆ। ਦੱਸਦੈਂ ਭਾਈ, ਧੀਰੇ ਰਹੋ। ਪਾਠੀ ਪਾਠ ਕਰਨ ਵਾਲੇ ਰਹਾਅ ਨਾਲ ਬੋਲਿਆ। ਉਸ ਦਾ ਗਲਾ ਐਂ ਭਰਿਆ ਹੋਇਆ ਸੀ ਜਿਵੇਂ ਕੋਈ ਬਹੁਤ ਜ਼ਿਆਦਾ ਵੈਰਾਗਮਈ ਸ਼ਬਦ ਪੜ੍ਹ ਰਿਹਾ ਹੋਵੇ। ਉਸ ਦੇ ਮੂੰਹੋਂ ਨਿਕਲਿਆ, ਜੋ ਤੁਧ ਭਾਵੈ ਨਾਨਕਾ, ਸਾਈ ਗੱਲ ਚੰਗੀ। ਮਾਸੜ ਜੀ, ਛੇਤੀ ਦੱਸੋ, ਬਾਹਲੇ ਵਖਿਆਨ ਨਾ ਕਰੋ। ਬਹੂ ਦਾ ਭਰਾ ਕਾਹਲਾ ਸੀ ਕਿ ਕੋਈ ਗੱਲ ਸਾਹਮਣੇ ਆਵੇ, ਨਿੱਬੜੇ ਪਰੇ ਖਹਿੜਾ ਛੁੱਟੇ। ਉਸ ਦੇ ਦਿਮਾਗ ਵਿੱਚ ਘਰੋਂ ਤੁਰਨ ਵੇਲੇ ਪਤਨੀ ਦੇ ਕਹੇ ਬੋਲ ਗੂੰਜ ਰਹੇ ਸਨ। ਜਾਨਾਂ ਤਾਂ ਹੈਂ, ਨਿਬੇੜ ਕੇ ਆਈਂ।
ਤਾਂ ਸੁਣ ਲਓ ਸਾਊ। ਪਾਠੀ ਫਿਰ ਰੁਕ ਗਿਆ। ਉਸਦੇ ਸੰਘ ਵਿੱਚ ਕੁਝ ਫਸਿਆ ਹੋਇਆ ਸੀ, ਜੋ ਅੰਦਰਲੀ ਗੱਲ ਨਿਕਲਣ ਨਹੀਂ ਸੀ ਦੇ ਰਿਹਾ। ਉਸ ਕਰੀਮ ਦੀ ਡੱਬੀ ਉੱਪਰਲੇ ਚਾਂਦੀ ਰੰਗੇ ਵਰਕ ਵਰਗਾ ਸੰਕੋਚ ਪਾੜਿਆ ਤੇ ਬਹੁਤ ਹੀ ਦੁੱਖ ਭਰੀ ਆਵਾਜ਼ ਕੱਢੀ। "ਵੇਖੋ ਭਾਈ, ਵਹੁਟੀ ਦੀ ਪਹਾੜ ਜਿੱਡੀ ਉਮਰ ਪਈ ਐ। ਇਸ ਦਾ ਪੰਧ ਕਠਨ ਐ। ਅਸੀਂ ਦੋਵੇਂ ਜੀਅ ਪਤਾ ਨਹੀਂ ਕਦੋਂ ਅੱਖਾਂ ਮੀਚ ਜਾਈਏ। ਆਹ ਕੱਲ੍ਹ ਦਾ ਬਲੂਰ ਖ਼ਬਰੇ ਕਦੋਂ ਵੱਡਾ ਹੋਇਆ। ਇਸ ਵਾਸਤੇ ਭਾਈ ਆਪਾਂ ਸਿਰੋਂ ਨੰਗੀ ਹੋਈ ਇਸ ਕੁੜੀ ਦਾ ਸਿਰ ਢੱਕੀਏ, ਇਸ ਦਾ ਘਰ ਬੰਨ੍ਹੀਏ। ਮੁੰਡਾ ਭਾਲੀਏ ਲੋੜਵੰਦ, ਚਾਰ ਲਾਵਾਂ ਪੜ੍ਹ ਕੇ ਤੋਰੀਏ।" ਚੁੱਪ ਛਾ ਗਈ। ਭਰਾ ਦੇ ਚਿਹਰੇ 'ਤੇ ਰੌਣਕ ਦੀ ਲੀਹ ਆਈ। ਦੋਵੇਂ ਔਰਤਾਂ ਦੇ ਅੰਦਰ ਹੌਲ ਪਏ। ਵਿਧਵਾ ਵਹੁਟੀ ਨੇ ਨੀਵੀਂ ਪਾ ਲਈ। ਉਹ ਪੈਰ ਦੇ ਅੰਗੂਠੇ ਦੇ ਨਹੁੰ ਨਾਲ ਖੌਜਣ ਲੱਗੀ। ਵਧਿਆ ਹੋਇਆ ਨਹੁੰ ਕੱਚਾ ਪੱਟੇ ਜਾਣ ਦੇ ਡਰੋਂ ਉਹ ਹੌਲੀ-ਹੌਲੀ ਪੁੱਟਣ ਲੱਗੀ। ਚੁੱਪ ਪਾਠੀ ਨੇ ਹੀ ਤੋੜੀ। "ਤੂੰ ਦੱਸ ਭਾਈ ਬੀਬਾ।" ਉਹ ਨਹੁੰ ਨਾਲ ਹੀ ਖੌਜਲੀ ਗਈ। ਜਦੋਂ ਅੰਦਰਲੇ ਨੇ ਕਿਹਾ ਬੋਲਣਾ ਤਾਂ ਪਊਗਾ, ਉਹ ਆਪਣਾ ਸਾਰਾ ਦਰਦ ਸ਼ਬਦਾਂ ਵਿੱਚ ਲਪੇਟ ਕੇ ਬੋਲੀ। "ਮੇਰੇ ਸਿਆਣੇ ਗਿਆਨੀ ਸਹੁਰੇ ਤੋਂ ਸਾਰਾ ਪਿੰਡ ਰਾਇ ਲੈਂਦਾ ਤੇ ਮੰਨਦਾ ਵੀ ਐ। ਮੈਂ ਭਲਾ ਕਿਵੇਂ ਮੁੱਕਰੂੰ?" ਇੰਨੇ ਵਿੱਚ ਉਸ ਬਿਨਾਂ ਪੀੜ ਤੋਂ ਨਹੁੰ ਲਾਹ ਲਿਆ। "ਫੇਰ ਭਾਈ ਮੈਂ ਕਰਦਾਂ ਬੰਦੋਬਸਤ। ਸਾਡੀ ਅੰਸ ਸਾਡੇ ਕੋਲ ਛੱਡ ਦਿਓ। ਅਸੀਂ ਆਪਦੀ ਨਿਉ ਜੜ੍ਹ ਪਾ ਲਾਂਗੇ।" ਸਿਆਣੇ, ਗੁਣੀ ਗਿਆਨੀ, ਗੁਰਬਾਣੀ ਦੇ ਗਿਆਤਾ ਦਾਦੇ ਦਾ ਪਾਲਿਆ ਸੰਭਾਲਿਆ ਪੜ੍ਹਾਇਆ ਦੀਪਕ ਸਟੇਜ 'ਤੇ ਗਰਜ ਰਿਹਾ ਸੀ। "ਅਸੀਂ ਬੋਲੀ ਅਤੇ ਲੁਟੇਰੀ ਸਰਕਾਰ ਦੇ ਨੱਕ ਵਿੱਚ ਦਮ ਕਰ ਦਿਆਂਗੇ। ਗੁੰਡਿਆਂ, ਪੁਲਿਸ ਅਤੇ ਸਿਆਸੀ ਲੋਕਾਂ ਦੇ ਇਸ ਨਾਪਾਕ ਗੱਠਜੋੜ ਦਾ ਕਚੂੰਬਰ ਕੱਢ ਦਿਆਂਗੇ। ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟ ਕੇ ਦਮ ਲਵਾਂਗੇ। ਪੁਲਿਸ ਅਫ਼ਸਰਾਂ ਨੂੰ ਸਜ਼ਾਵਾਂ ਦੁਆ ਕੇ ਸਾਹ ਲਵਾਂਗੇ। ਵੋਟਾਂ ਮੰਗਣ ਆਏ ਵੋਟ ਵੋਟਰਾਂ ਤੋਂ ਪਾਈ-ਪਾਈ ਦਾ, ਰਾਈ-ਰਾਈ ਦਾ ਹਿਸਾਬ ਲੋਕਾਂ ਦੀ ਸੱਥ ਵਿੱਚ ਘੇਰ-ਘੇਰ ਕੇ ਲਵਾਂਗੇ।" ਦੀਪਕ ਨੇ ਜੋਸ਼ ਨਾਲ ਨਾਅਰਾ ਲਾਇਆ, "ਗੁੰਡਿਆਂ ਦੇ ਜੋ ਸਿਆਸੀ ਯਾਰ, ਚਿੱਪ ਦਿਆਂਗੇ ਸੱਥ ਵਿਚਕਾਰ।" ਲੋਕਾਂ ਨੇ ਉਸੇ ਜੋਸ਼ ਨਾਲ ਜਵਾਬ ਮੋੜਿਆ। ਸਾਥੀਓ, ਥਾਣੇ ਵਿੱਚ ਗਏ ਐਕਸ਼ਨ ਕਮੇਟੀ ਦੇ ਮੈਂਬਰ ਆ ਗਏ ਹਨ। ਕੀ ਫੈਸਲਾ ਕਰਦੇ ਹਨ, ਥੋੜ੍ਹੇ ਚਿਰ ਬਾਅਦ ਸਾਂਝਾ ਕਰਦਾ ਹਾਂ। ਓਨਾ ਚਿਰ ਤੁਸੀਂ ਆਹ ਗੀਤ ਸੁਣੋ। ਅਜੇ ਨਾ ਆਈ ਮੰਜ਼ਲ ਤੇਰੀ, ਅਜੇ ਵਧੇਰਾ ਪਾੜਾ ਹੈ। ਤੁਰਿਆ ਚੱਲ ਅਲਬੇਲੇ ਰਾਹੀ, ਅਜੇ ਹਨੇਰਾ ਗਾੜ੍ਹਾ ਹੈ। ਅਜੇ ਨਾ ਆਈ ਮੰਜ਼ਲ ਤੇਰੀ।
ਸਿਰ ਜੋੜ ਬੈਠੇ ਐਕਸ਼ਨ ਕਮੇਟੀ ਦੇ ਮੈਂਬਰ ਉੱਠੇ, ਸਟੇਜ ਦੇ ਨੇੜੇ ਆ ਗਏ। ਮਾਈਕ ਕਮੇਟੀ ਦੇ ਕਨਵੀਨਰ ਗੁਰਮੀਤ ਦੇ ਹੱਥ 'ਚ। ਉਹ ਦੱਸਣ ਲੱਗਾ, "ਭੈਣੋ ਅਤੇ ਭਰਾਵੋ, ਲੋਕ ਏਕਤਾ ਅਤੇ ਲੋਕਾਂ ਦੇ ਵਧਦੇ ਰੋਹ ਅੱਗੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਫੂਕ ਨਿਕਲ ਗਈ। ਗੁੰਡਿਆਂ 'ਤੇ ਬਾਈ ਨੇਮ ਪਰਚਾ ਦਰਜ ਹੋ ਗਿਆ। ਸਖ਼ਤ ਧਾਰਾਵਾਂ ਲੱਗੀਆਂ ਨੇ। ਅਸੀਂ FIR ਦੀ ਕਾਪੀ ਲੈ ਕੇ ਹੀ ਉੱਥੋਂ ਉੱਠੇ ਹਾਂ। ਗੁੰਡਿਆਂ ਨੂੰ ਗ੍ਰਿਫ਼ਤਾਰ ਕਰਨ ਦਾ ਭਰੋਸਾ SSP ਨੇ ਆਪ ਦਿੱਤਾ। ਐਕਸ਼ਨ ਕਮੇਟੀ ਨੇ ਫ਼ੈਸਲਾ ਕੀਤਾ ਹੈ ਕਿ ਫ਼ਿਲਹਾਲ ਮੁਜ਼ਾਹਰਾ ਤੇ ਕਚਹਿਰੀਆਂ ਦਾ ਘਿਰਾਓ ਮੁਲਤਵੀ ਕਰਦੇ ਹਾਂ। ਬੱਸ ਸਦਭਾਵਨਾ ਚੌਕ ਤੱਕ ਜੇਤੂ ਜਲੂਸ ਕੱਢ ਕੇ ਅਸੀਂ ਘਰਾਂ ਨੂੰ ਜਾਵਾਂਗੇ। ਲੋਕਾਂ ਦਾ ਏਕਾ ਜ਼ਿੰਦਾਬਾਦ।" ਲੋਕ ਉੱਠ ਖੜ੍ਹੇ ਤੇ ਮਾਈਕ ਤੋਂ ਮੁਜ਼ਾਹਰੇ ਦੀ ਤਰਤੀਬ ਬਣਾਉਣ ਦੀਆਂ ਅਪੀਲਾਂ ਹੋਣ ਲੱਗੀਆਂ। ਪੱਤਰਕਾਰ ਨਿਰਵੈਰ ਪੰਛੀ ਮੈਡਮ ਪਵਨਪ੍ਰੀਤ ਨੂੰ ਇੱਕ ਪਾਸੇ ਖੜ੍ਹਾਈ ਖੜ੍ਹਾ ਸੀ ਤੇ ਤੱਤਾ-ਕਾਹਲਾ ਹੋਇਆ ਆਪਣਾ ਰੋਸ ਪ੍ਰਗਟ ਕਰ ਰਿਹਾ ਸੀ। ਐਕਟਿਵਾ ਭਜਾਈ ਜਾਂਦੀ ਪਵਨਪ੍ਰੀਤ ਸੋਚਦੀ ਜਾਂਦੀ ਸੀ, ਘੱਟੋ-ਘੱਟ ਕਚਹਿਰੀਆਂ ਤੱਕ ਮੁਜ਼ਾਹਰਾ ਤਾਂ ਸਾਨੂੰ ਕਰਨਾ ਹੀ ਚਾਹੀਦਾ ਸੀ, ਪਰ ਬਹੁ-ਗਿਣਤੀ ਦੇ ਬਲਬੂਤੇ ਮੰਨੇ ਹੀ ਨਹੀਂ। ਨਿਰਵੈਰ ਜ਼ਿਆਦਾ ਅਗਰੈਸਿਵ ਹੋਇਆ ਪਿਆ ਸੀ। ਚਲੋ ਕੋਈ ਨਹੀਂ, ਮੈਂ ਆਵਦੀ ਗੱਲ ਤਾਂ ਰੱਖੀ ਹੈ ਤੇ ਰੱਖਦੀ ਰਹੂੰ। ਮੈਡਮ ਪਵਨਪ੍ਰੀਤ ਹਮੇਸ਼ਾ ਆਪਣੀ ਗੱਲ ਧੜੱਲੇ ਨਾਲ ਰੱਖਦੀ ਸੀ। ਮਾਂ-ਬਾਪ ਦੀ ਇੱਛਾ ਦੇ ਵਿਰੁੱਧ ਖੇਡਾਂ ਦੇ ਮੈਦਾਨ ਵਿੱਚ ਗਈ ਸੀ। ਮਾਪਿਆਂ ਦੀ ਮਰਜ਼ੀ ਤੋਂ ਬਾਹਰੀ ਹੋ ਕੇ ਕੈਂਪਾਂ 'ਚ ਜਾਂਦੀ, ਟੂਰਨਾਮੈਂਟ ਖੇਡਣ ਜਾਂਦੀ, ਟਰਾਫ਼ੀਆਂ ਜਿੱਤ ਕੇ ਲਿਆਉਂਦੀ। ਉਸ ਪਟਿਆਲੇ ਦੇ ਫਿਜ਼ੀਕਲ ਕਾਲਜ 'ਚ ਦਾਖ਼ਲਾ ਮਾਂ-ਬਾਪ ਤੋਂ ਆਕੀ ਹੋ ਕੇ ਲਿਆ ਸੀ, ਬਿਨਾਂ ਕਿਸੇ ਸਿਫ਼ਾਰਸ਼ ਦੇ, ਆਪਣੇ ਬਲਬੂਤੇ। ਦਾਖ਼ਲਾ ਟੈਸਟ ਬੜਾ ਔਖਾ ਸੀ। ਸਿਰਫ਼ 35 ਸਕਿੰਟਾਂ ਵਿੱਚ ਇਹ ਟੈਸਟ ਪਾਸ ਕਰਨਾ ਸੀ। ਇਹ ਕੈਨੇਡੀਅਨ ਟੈਸਟ ਪਵਨਪ੍ਰੀਤ ਨੇ 32 ਸਕਿੰਟਾਂ ਵਿੱਚ ਪਾਸ ਕਰ ਲਿਆ ਸੀ। ਪਵਨਪ੍ਰੀਤ ਨੇ ਵਿਆਹ ਵੀ ਆਪਣੀ ਮਰਜ਼ੀ ਨਾਲ ਕਰਵਾਇਆ ਸੀ। ਪ੍ਰੇਮੀ ਤੋਂ ਪਤੀ ਬਣੇ ਬੰਦੇ ਦੀ ਪਤਨੀ ਨੂੰ ਦਬਾ ਕੇ ਰੱਖਣ ਵਾਲੀ ਮਰਦ ਤੰਘੇੜ ਉਸ ਨੇ ਨਾ ਝੱਲੀ ਤਾਂ ਗੱਲ ਤਲਾਕ ਤੱਕ ਪੁੱਜ ਗਈ ਸੀ। ਪਵਨਪ੍ਰੀਤ ਨੇ ਧੀ ਨੂੰ ਪਾਲਿਆ, ਆਪ DP teacher ਲੱਗ ਗ਼ਰੀਬ ਘਰਾਂ ਦੀਆਂ ਖਿਡਾਰਨ ਕੁੜੀਆਂ ਨੂੰ ਮੰਜ਼ਿਲਾਂ ਵੱਲ ਤੋਰਿਆ। ਪਵਨਪ੍ਰੀਤ ਦਾ ਹਰ ਰਾਹ ਆਪਣਾ ਅਖ਼ਤਿਆਰ ਕੀਤਾ ਹੁੰਦਾ ਸੀ। ਜਾਗਰਤ ਇਸਤਰੀ ਸਭਾ ਵਿੱਚ ਵੀ ਉਸ ਵਰਗੀਆਂ ਦਬੰਗ ਔਰਤਾਂ ਦੀ ਇੱਕ ਟੀਮ ਸੀ, ਜੋ ਮੰਜ਼ਿਲ ਵੀ ਮਿੱਥਦੀਆਂ ਸਨ, ਮੰਜ਼ਿਲ ਲਈ ਰਾਹ ਵੀ ਚੁਣਦੀਆਂ ਸਨ, ਚੁਣੇ ਰਾਹ 'ਤੇ ਤੁਰਦੀਆਂ ਵੀ ਸਨ। ਪਰ ਪਵਨਪ੍ਰੀਤ ਨੂੰ ਰੁਕਣਾ ਪਿਆ। ਉਸ ਨੂੰ ਸੋਚਾਂ ਦੇ ਹਵਾਈ ਘੋੜੇ ਨੂੰ ਵੀ ਲਗਾਮ ਦੇਣਾ ਪਿਆ ਅਤੇ ਲੋਹੇ ਦੀ ਬੱਕੀ ਦੇ ਵੀ ਬ੍ਰੇਕ ਲਾਉਣੇ ਪਏ। ਉਸ ਦਾ ਘਰ ਆ ਗਿਆ ਸੀ। ਧੀ ਨੂੰ ਉੱਚ ਵਿੱਦਿਆ ਲਈ ਆਸਟ੍ਰੇਲੀਆ ਤੋਰ ਕੇ ਪਵਨਪ੍ਰੀਤ ਨੂੰ ਕਦੇ ਲੱਗਦਾ ਮੰਜ਼ਿਲ ਪਾ ਲਈ ਹੈ, ਕਦੇ ਲੱਗਦਾ ਕੁਝ ਖੁੱਸ ਗਿਆ, ਉਹ ਇਕੱਲੀ ਰਹਿ ਗਈ ਹੈ। ਕੁੜੀ ਨੂੰ ਬਾਹਰ ਭੇਜਣ ਲਈ ਲਿਆ ਕਰਜ਼ਾ ਉਸ ਪੁਰਾਣਾ ਘਰ ਵੇਚ ਕੇ ਲਾਹਿਆ। ਕੁਝ ਪੈਸੇ ਬਚਾ ਕੇ ਅਤੇ ਕੁਝ ਲੋਨ ਲੈ ਕੇ ਉਸ ਇਹ ਘਰ ਪਾਇਆ ਸੀ, ਆਪਣੇ ਸੁਪਨਿਆਂ ਦਾ ਆਸ਼ਿਆਨਾ, ਪਵਨਪ੍ਰੀਤ ਕਾਟੇਜ।
ਇਹੀ ਨੇਮ ਪਲੇਟ ਉਸ ਛੋਟੀ ਕੋਠੀ ਦੇ ਬਾਹਰ ਲਾਈ ਸੀ। ਹੇਠਾਂ ਉਸਦੀ ਰਿਹਾਇਸ਼ ਸੀ, ਉੱਪਰ ਪੀਜੀ। ਉਹ ਹਮੇਸ਼ਾ 6-7 ਕੁੜੀਆਂ ਹੀ ਪੇਇੰਗ ਗੈਸਟ ਰੱਖਦੀ ਸੀ। ਸਾਂਭਦੀ ਸਭ ਨੂੰ ਮਾਵਾਂ ਵਾਂਗ ਸੀ, ਰੱਖਦੀ ਦੋਸਤਾਂ ਵਾਂਗ ਸੀ। ਧਰਨੇ ਦੀ ਥੱਕੀ ਹੋਈ ਪਵਨਪ੍ਰੀਤ ਸਿੱਧੀ ਵਾਸ਼ਰੂਮ 'ਚ ਗਈ। ਸ਼ਾਵਰ ਹੇਠ ਖੜ੍ਹ ਮਲ-ਮਲ ਨਹਾਤੀ। ਸਾਬਣ ਲਾ-ਲਾ ਸਾਰਾ ਪਸੀਨਾ ਅਤੇ ਗਰਦ-ਗੁਬਾਰ ਲਾਹੀ ਅਤੇ ਖੁੱਲ੍ਹੇ-ਡੁੱਲ੍ਹੇ ਟੀ-ਸ਼ਰਟ ਲੋਅਰ ਪਾਏ। ਭਿੱਜੇ ਕੇਸ ਮੋਢਿਆਂ 'ਤੇ ਸੁੱਟ ਕੁਰਸੀ 'ਤੇ ਆ ਬੈਠੀ। ਏਸੀ ਨੇ ਠੰਡਕ ਦੇਣੀ ਸ਼ੁਰੂ ਕਰ ਦਿੱਤੀ ਸੀ। ਪੀਜੀ ਵਾਲੀ ਕੁੱਕ ਕੁੜੀ ਪੰਮੀ ਗਰਮ ਕੌਫੀ ਦਾ ਭਰਿਆ ਮੱਗ ਰੱਖ ਧਰ ਗਈ ਸੀ। ਏਸੀ ਦੀ ਠੰਡਕ, ਕੌਫੀ ਦੀ ਗਰਮਾਇਸ਼। ਪਵਨਪ੍ਰੀਤ ਦੇ ਮਨ ਵਿੱਚ ਸਵਾਲ ਖੜ੍ਹਾ ਹੋਇਆ, ਤਨ ਨੂੰ ਇੱਕੋ ਵੇਲੇ ਠੰਢ ਅਤੇ ਗਰਮੀ ਕਿਉਂ ਲੋੜੀਂਦੀਆਂ ਹਨ? ਮਨ ਨੂੰ ਸੀਤ ਹੋਣਾ ਅਤੇ ਤਪਣਾ ਕਿਉਂ ਪੈਂਦਾ ਹੈ? ਤਿਲਕਦੀ-ਤਿਲਕਦੀ ਉਸਦੀ ਸੋਚ ਸੀਰਤ ਰਾਹੀਂ ਸਮੁੱਚੀ ਔਰਤ ਦੀ ਦਸ਼ਾ ਤੇ ਦਿਸ਼ਾ ਉੱਪਰ ਚਲੀ ਗਈ। ਉਹ ਸੋਚਾਂ ਦੇ ਵਹਿਣ ਰੋੜ੍ਹਨ ਲੱਗੀ। ਇੱਕ ਉਂਗਲ ਦੇ ਪੋਟੇ 'ਤੇ ਉਹ ਹੱਥ ਦਾ ਅੰਗੂਠਾ ਰੱਖਦੀ ਤੇ ਮੂੰਹ ਵਿੱਚ ਹੀ ਬੋਲਦੀ, ਘਰੇਲੂ ਹਿੰਸਾ, ਰੇਪ, ਬਲਾਤਕਾਰ, ਸੈਕਸੁਅਲ ਹਰਾਸਮੈਂਟ, ਭਰੂਣ ਹੱਤਿਆ, ਘਰਾਂ ਵਿੱਚ ਮੁੰਡੇ-ਕੁੜੀਆਂ ਦਾ ਫ਼ਰਕ, ਲਿੰਗ ਭੇਦ, ਬਰਾਬਰ ਕੰਮ, ਬਰਾਬਰ ਤਨਖ਼ਾਹ ਨਹੀਂ, ਸਤੀ ਪ੍ਰਥਾ, ਦਾਜ ਪਿੱਛੇ ਕਤਲ। ਉਂਗਲਾਂ ਦੇ ਪੋਟੇ ਮੁੱਕ ਗਏ। ਵਿਤਕਰਿਆਂ ਦੀ ਗਿਣਤੀ ਖ਼ਤਮ ਨਹੀਂ ਸੀ ਹੋ ਰਹੀ। ਉਸ ਝੁੰਝਲਾ ਕੇ ਗਿਣਨਾ ਛੱਡ ਦਿੱਤਾ ਅਤੇ ਸੀਰਤ ਬਾਰੇ ਸੋਚਣ ਲੱਗ ਪਈ। ਪਵਨਪ੍ਰੀਤ ਇਹਨਾਂ ਸੋਚਾਂ ਵਿੱਚ ਖੋਈ ਹੋਈ ਸੀ ਕਿ ਉਸ ਦੇ ਫ਼ੋਨ ਦੀ ਘੰਟੀ ਵੱਜੀ। ਦੂਜੇ ਪਾਸੇ ਗੁਰਮੀਤ ਸੀ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ। ਗੁਰਪ੍ਰਕਾਰ ਭੈਣ, ਗੁਰਪ੍ਰਕਾਰ। ਪਰਸੋਂ ਐਕਸ਼ਨ ਕਮੇਟੀ ਦੀ ਮੀਟਿੰਗ ਰੱਖੀ ਐ ਭੈਣ ਜੀ, 5 ਅਕਤੂਬਰ ਨੂੰ ਧਰਨੇ ਵਾਲੀ ਥਾਂ 'ਤੇ। ਫ਼ੋਨ ਕੱਟਿਆ ਗਿਆ। ਪਵਨਪ੍ਰੀਤ ਅੰਦਰ ਕਿੰਨਾ ਕੁਝ ਹੀ ਜੁੜਨ ਲੱਗਾ। ਸੀਰਤ ਦਾ ਰੌਬਨ ਨਾਲ ਪਿਆਰ, ਰੌਬਨ ਦਾ ਕੁੜੀਆਂ ਨੂੰ ਖਿਡੌਣਾ ਸਮਝਣਾ, ਬੇਬੀ ਡਾਲ ਸਮਝ ਬਲੂੰਦਰ-ਬਲੂੰਦਰ ਪਾੜਨਾ, ਰੌਬਨ ਵਰਗੇ ਕਾਕਿਆਂ ਨੂੰ ਸ਼ਹਿ ਦੇਣ ਵਾਲਾ ਤੰਤਰ, ਔਰਤ ਬਿਨਾਂ ਮਰਦ ਦਾ ਅਧੂਰਾਪਣ, ਮਰਦ ਬਿਨ ਔਰਤ ਦਾ ਸੁੱਖਣਾਪਣ, ਮਰਦ ਦੀ ਪੁਗਾਊ ਬਿਰਤੀ ਤੇ ਮਰਦ ਤੰਘੇੜ, ਧਰਤ 'ਤੇ ਸੁੱਟੇ ਆਦਮ ਤੇ ਹੱਵਾ ਵਾਂਗ ਕੱਚਾ ਤੇ ਵਰਜਿਤ ਫਲ ਖਾਣ ਦੀ ਲਾਲਸਾ, ਉਸ ਲਾਲਸਾ ਦਾ ਅਜੇ ਵੀ ਖ਼ਤਮ ਨਾ ਹੋਣਾ। ਮਰਦ ਵੱਲੋਂ ਆਪਣੀ ਸਰੀਰਕ ਤਾਕਤ ਦੇ ਬਲਬੂਤੇ ਦਿਮਾਗ਼ ਦੀ ਚਲਾਕੀ ਨਾਲ ਆਦਿ ਕਾਲ ਵਿੱਚ ਬਣੀ ਔਰਤ ਦੀ ਸਰਦਾਰੀ ਖੋਹ ਕੇ ਸਮਾਜਿਕ ਅਤੇ ਪਰਿਵਾਰਕ ਸੱਤਾ 'ਤੇ ਕਾਬਜ਼ ਹੋਣਾ। ਪਵਨਪ੍ਰੀਤ ਦੇ ਦਿਮਾਗ਼ ਵਿੱਚ ਚੱਲ ਰਹੇ ਇਸ ਵਿਚਾਰ ਪ੍ਰਵਾਹ ਵਿੱਚ ਇੱਕ ਹੋਰ ਤਰ੍ਹਾਂ ਦਾ ਖ਼ਿਆਲ ਬਿਜਲੀ ਵਾਂਗ ਤੇਜ਼ੀ ਨਾਲ ਆਇਆ। ਉਹ ਸਪਰਿੰਗ ਵਾਂਗ ਬੁੜ੍ਹਕ ਕੇ ਕੁਰਸੀ ਤੋਂ ਉੱਠੀ ਅਤੇ ਆਪਣੇ ਸਟੱਡੀ ਟੇਬਲ 'ਤੇ ਜਾ ਬੈਠੀ। ਉਸ ਨਵਾਂ ਖਰੀਦਿਆ ਟੱਚ ਸਕਰੀਨ ਐਂਡਰਾਇਡ ਫ਼ੋਨ ਚੁੱਕਿਆ। ਉਸ ਫੇਸਬੁੱਕ ਐਪ ਖੋਲ੍ਹਿਆ, ਕ੍ਰੀਏਟ ਭਰਿਆ ਤਾਂ ਫ਼ੋਨ ਨੰਬਰ ਮੰਗ ਲਿਆ। ਸਿਸਟਮ ਨੇ ਕਿਹਾ, "ਏਕ ਪਾਸਵਰਡ ਚੁਣੋ, ਯੇ ਆਪਕਾ ਸੀਕ੍ਰੇਟ ਕੋਡ ਹੋਗਾ।"
ਪਵਨਪ੍ਰੀਤ ਨੇ ਕੁਝ ਚਿਰ ਸੋਚਿਆ ਤੇ ਫਿਰ ਆਪਣੀ ਡੇਟ ਆਫ਼ ਬਰਥ the he password ਬਣਾ ਭਰ ਦਿੱਤਾ। ਸਾਈਨ ਅੱਪ ਦਾ ਬਟਨ ਕਲਿੱਕ ਕਰਦਿਆਂ ਹੀ ਉਸ ਦਾ ਫੇਸਬੁੱਕ ਅਕਾਊਂਟ ਬਣ ਗਿਆ। ਕੁਝ ਚਿਰ ਉਹ ਸੋਚਦੀ ਰਹੀ, ਘਟਨਾਵਾਂ ਯਾਦ ਕਰਦੀ ਰਹੀ, ਸ਼ਬਦ ਭਾਲੀ ਗਈ ਤੇ ਉਸ ਸੀਰਤ ਅਗਵਾ ਕਾਂਡ ਦਾ ਸਟੇਟਸ ਪਾ ਦਿੱਤਾ। ਹੌਲੀ-ਹੌਲੀ ਲਾਈਕਸ ਅਤੇ ਕਮੈਂਟਸ ਆਉਣ ਲੱਗੇ। ਉਹ ਹਰ ਆਏ ਕਮੈਂਟ 'ਤੇ ਕਮੈਂਟ ਕਰਦੀ, ਅਗਲੇ ਨੂੰ ਸੰਘਰਸ਼ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੀ। ਉਹ ਸੌਣ ਤੋਂ ਪਹਿਲਾਂ ਤੇ ਜਾਗਣ ਤੋਂ ਬਾਅਦ ਫੋਨ ਚੁੱਕ ਕੇ ਬਹਿ ਜਾਂਦੀ। ਇਸ ਕੰਮ ਵਿੱਚ ਲੱਗੀ ਪਵਨਪ੍ਰੀਤ ਨੂੰ 5 ਅਕਤੂਬਰ ਆ ਗਿਆ। ਤਿਆਰ ਹੋਈ ਪਵਨਪ੍ਰੀਤ ਦੇ ਹੱਥ ਵਿੱਚ ਐਕਟਿਵਾ ਦੀ ਚਾਬੀ ਵਾਲਾ ਛੱਲਾ ਸੀ। 100-150 ਬੰਦਾ ਬੁੜ੍ਹੀ ਧਰਨੇ 'ਚ ਆਇਆ ਬੈਠਾ ਸੀ। ਜਦੋਂ ਮੈਡਮ ਦੀ ਐਕਟਿਵਾ ਧਰਨੇ ਵਿੱਚ ਪੁੱਜੀ, ਉੱਥੇ ਵੱਡੇ ਆਕਾਰ ਦਾ ਲਾਲ ਝੰਡਾ ਝੂਲ ਰਿਹਾ ਸੀ। ਦੀਪਕ ਨੇ ਪਵਨਪ੍ਰੀਤ ਨੂੰ ਬੈਠਣ ਵੀ ਨਾ ਦਿੱਤਾ। ਧਰਨੇ ਤੋਂ ਥੋੜ੍ਹਾ ਪਰ੍ਹੇ ਕਰਕੇ ਪਾਰਕ 'ਚ ਲੈ ਗਿਆ, ਜਿੱਥੇ ਬੈਠੇ ਐਕਸ਼ਨ ਕਮੇਟੀ ਮੈਂਬਰ ਮੀਟਿੰਗ ਕਰ ਰਹੇ ਸਨ। ਮੀਟਿੰਗ ਕੋਈ ਪੌਣਾ ਘੰਟਾ ਚੱਲੀ। ਭਖਵੀਂ ਬਹਿਸ ਵੀ ਹੋਈ ਤੇ ਵਿਚਾਰ ਚਰਚਾ ਵੀ। ਪੱਖ ਵੀ ਤੇ ਵਿਰੋਧੀ ਪੱਖ ਵੀ ਵਿਚਾਰਿਆ ਗਿਆ। ਕੇਸ ਦੇ ਹੁਣ ਤੱਕ ਦੇ ਅਤੇ ਭਵਿੱਖ ਦੇ ਹਾਲਾਤ 'ਤੇ ਗੌਰ ਹੋਈ। ਹੌਸਲਾ ਵਧਾਊ ਅਤੇ ਦਿਲ ਢਾਊ ਦਲੀਲਾਂ ਵੀ ਆਈਆਂ। ਪੱਤਰਕਾਰ ਪੰਛੀ ਕਦੇ ਅੰਬਰੀਂ ਉੱਡਣ ਲੱਗਦਾ, ਕਦੇ ਊਈਂ ਬਿੱਠ ਕਰ ਜਾਂਦਾ। ਪਰ ਇੱਕ ਗੱਲ ਸਾਂਝੀ ਸੀ ਕਿ ਸਾਰੇ ਸੁਹਿਰਦ ਸਨ। ਉਹਨਾਂ ਦੇ ਦਿਲਾਂ ਵਿੱਚ ਪਰਿਵਾਰ ਨੂੰ ਇਨਸਾਫ਼, ਲੜਕੀ ਦੀ ਬਰਾਮਦਗੀ, ਦੋਸ਼ੀਆਂ ਨੂੰ ਸਜ਼ਾਵਾਂ ਦੇ ਖ਼ਿਆਲ ਸਨ। ਉਹਨਾਂ ਨੇ ਸਰਬਸੰਮਤੀ ਨਾਲ ਫ਼ੈਸਲੇ ਕਰ ਲਏ। ਮਾਸਟਰ ਮੱਖਣ ਨੇ ਲਿਖ ਲਏ। ਮਾਸਟਰ ਮੱਖਣ ਲਿਖੇ ਹੋਏ ਫ਼ੈਸਲੇ ਧਰਨਾਕਾਰੀਆਂ ਅੱਗੇ ਪੜ੍ਹਨ ਲੱਗਾ। ਸਰਕਾਰ ਤੇ ਕਾਬਜ਼ ਬੰਦੇ ਤੇ ਪੁਲਿਸ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੀ ਹੈ। FIR ਦਰਜ ਹੋਣ ਦੇ ਬਾਵਜੂਦ ਅਗਵਾਕਾਰ ਨਹੀਂ ਫੜੇ ਗਏ। ਲੜਕੀ ਬਰਾਮਦ ਨਹੀਂ ਹੋਈ। ਅਗਵਾਕਾਰ ਪੁਲਿਸ ਤੇ ਨੇਤਾਵਾਂ ਦੇ ਸੰਪਰਕ ਵਿੱਚ ਹਨ। ਲੋਕਾਂ ਦੀ ਲਾਮਬੰਦੀ ਤਾਂ ਹੋਈ ਹੈ, ਪਰ ਏਕਾ ਤੇ ਘੋਲ ਹੋਰ ਵਿਸ਼ਾਲ ਕਰਨ ਦੀ ਲੋੜ ਹੈ। ਘੋਲ ਨੂੰ ਲੋਕਾਂ ਦੇ ਹੋਰ ਹਿੱਸਿਆਂ ਵਿੱਚ ਲਿਜਾਣ ਦੀ ਜ਼ਰੂਰਤ ਹੈ। 11 ਅਕਤੂਬਰ ਨੂੰ ਔਰਤਾਂ ਦੀ ਵਿਸ਼ਾਲ ਰੈਲੀ ਅਤੇ ਮੁਜ਼ਾਹਰਾ ਕੀਤਾ ਜਾਵੇਗਾ। ਔਰਤਾਂ ਦੇ ਮੁਜ਼ਾਹਰੇ ਦਾ ਫ਼ੈਸਲਾ ਸੁਣ ਕੇ ਧਰਨਾਕਾਰੀਆਂ ਨੂੰ ਜੋਸ਼ ਆ ਗਿਆ। ਲੋਕ ਆਪ ਮੁਹਾਰੇ ਨਾਅਰੇ ਮਾਰਨ ਲੱਗੇ। ਲੋਕਾਂ ਦਾ ਜਜ਼ਬਾ ਵੇਖ ਮਾਸਟਰ ਮੱਖਣ ਨੂੰ ਰੋਹ ਤੇ ਜੋਸ਼ ਚੜ੍ਹ ਗਿਆ। ਉਸ ਦੋਵੇਂ ਬਾਹਾਂ ਖੜ੍ਹੀਆਂ ਕਰਕੇ ਨਾਅਰਾ ਮਾਰਿਆ, "ਭਗਤ ਸਿੰਘ ਦੇ ਵਾਰਸੋ, ਢਾਹ ਦਿਓ ਕੰਧਾਂ ਰੇਤ ਦੀਆਂ।" ਲੋਕਾਂ ਨੇ ਅਸਮਾਨ ਗੁੰਜਾ ਦਿੱਤਾ, ਜਿਸ ਨਾਲ ਛੋਟੀ ਰਾਵਲ ਵਿੱਚ ਸ਼ੈਲੀ ਦੀ ਕੋਠੀ ਦੇ ਬਾਹਰ ਖੜ੍ਹੇ ਪਾਮ ਟਰੀ ਕੰਬਣ ਲੱਗ ਪਏ। 11 ਅਕਤੂਬਰ ਵਾਲੇ ਔਰਤਾਂ ਦੇ ਮੁਜ਼ਾਹਰੇ ਦੀ ਕਮਾਨ ਸਮੁੱਚੀ ਐਕਸ਼ਨ ਕਮੇਟੀ ਨੇ ਸਾਂਭ ਲਈ। ਆਗੂਆਂ ਨੇ ਅੱਡੋ-ਅੱਡ ਡਿਊਟੀਆਂ ਵੰਡ ਲਈਆਂ। ਰਾਵਲ ਦੇ ਨਾਲ ਲੱਗਵੇਂ ਪੰਜ-ਛੇ ਜ਼ਿਲ੍ਹਿਆਂ ਦੇ ਪਿੰਡਾਂ 'ਚੋਂ ਔਰਤਾਂ ਦੇ ਨਾਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਲਿਆਉਣ ਦੀ ਜ਼ਿੰਮੇਵਾਰੀ ਲੱਖੇ ਨੇ, ਖੇਤ ਮਜ਼ਦੂਰ ਆਗੂ ਦਰਸ਼ਨ ਨੇ ਅਤੇ ਜਨ ਮੰਚ ਦੇ ਸਕੱਤਰ ਸੁਰਮੇਲ ਨੇ ਸਾਂਭ ਲਈ। ਵਿਦਿਆਰਥੀਆਂ, ਖ਼ਾਸ ਕਰਕੇ ਕੁੜੀਆਂ ਨੂੰ ਮੁਜ਼ਾਹਰੇ 'ਚ ਸ਼ਾਮਲ ਕਰਨ ਲਈ ਦੀਪਕ ਅਤੇ ਉਸ ਦੇ ਸਾਥੀ ਜੁਟ ਗਏ।
ਮੁਲਾਜ਼ਮ ਔਰਤਾਂ ਤੇ ਕਰਮਚਾਰੀ ਯੂਨੀਅਨਾਂ ਨਾਲ ਗੱਲ ਕਰਨ ਦਾ ਜ਼ਿੰਮਾ ਮਾਸਟਰ ਮੱਖਣ ਅਤੇ ਦੋ-ਤਿੰਨ ਲੇਡੀ ਟੀਚਰ ਕਾਰਕੁਨਾਂ ਨੇ ਲੈ ਲਿਆ। ਮੈਡਮ ਪਵਨਪ੍ਰੀਤ ਨੇ ਔਰਤ ਸੰਗਠਨਾਂ ਅਤੇ ਮੰਡੀ ਦੀਆਂ ਬੀਬੀਆਂ ਨਾਲ ਤਾਲਮੇਲ ਕਰਨ ਦੀ ਡਿਊਟੀ ਲੈ ਲਈ। ਗੁਰਮੀਤ ਕਾਰੋਬਾਰੀ, ਪਵਨ ਮਲਹੋਤਰਾ ਪੱਤਰਕਾਰ, ਪੰਛੀ ਵਕੀਲ। ਮਦਨਦੀਪ ਨੇ ਵੀ ਵੱਖ-ਵੱਖ ਜ਼ਿੰਮੇਵਾਰੀਆਂ ਸਾਂਭ ਲਈਆਂ। 11 ਅਕਤੂਬਰ ਆਉਣ ਵਿੱਚ 6 ਦਿਨ ਬਾਕੀ ਸਨ। 6 ਦਿਨ ਉਹਨਾਂ ਨੂੰ ਊਰੀ ਵਾਂਗ ਘੁੱਕਣਾ ਪੈਣਾ ਸੀ। ਬੈਟਰੀ ਵਾਂਗ ਫੁੱਲ ਚਾਰਜ ਰਹਿਣਾ ਪੈਣਾ ਸੀ ਅਤੇ ਉਹ ਰਹੇ ਵੀ। ਮਹਿਲਾ ਸ਼ਕਤੀ ਅੱਜ ਦੀ ਪ੍ਰਮੁੱਖ ਲੋੜ ਦੇ ਸਿਰਲੇਖ ਹੇਠ ਹਜ਼ਾਰਾਂ ਦੀ ਗਿਣਤੀ ਵਿੱਚ ਇਸ਼ਤਿਹਾਰ ਕੰਧਾਂ 'ਤੇ ਲਾਏ ਤੇ ਹਜ਼ਾਰਾਂ ਦੀ ਹੀ ਗਿਣਤੀ ਵਿੱਚ 4 ਸਫ਼ਿਆਂ ਦਾ ਲੀਫਲੈਟ ਛਾਪ ਕੇ ਵੰਡ ਦਿੱਤਾ। ਮਿਥਿਆ ਦਿਨ ਆਉਣ ਤੋਂ ਪਹਿਲਾਂ ਉਹ ਸਾਰੇ ਧਰਨੇ ਵਾਲੀ ਥਾਂ 'ਤੇ ਇਕੱਠੇ ਹੋਏ। ਤਿਆਰੀਆਂ ਦਾ ਲੇਖਾ-ਜੋਖਾ ਕੀਤਾ। ਛਾਂ ਲਈ ਟੈਂਟ ਲਵਾਇਆ, ਸਪੀਕਰ ਫਿੱਟ ਕੀਤੇ, ਪਾਣੀ ਦਾ ਪ੍ਰਬੰਧ ਕੀਤਾ, ਲੰਗਰ ਦੇ ਇੰਤਜ਼ਾਮਾਂ ਦੀ ਸਮੀਖਿਆ ਕੀਤੀ। ਉਹ ਸਾਰੇ ਪ੍ਰਬੰਧ ਕਰਕੇ ਸਵੇਰੇ ਲਈ ਚਲੇ ਗਏ। 11 ਅਕਤੂਬਰ ਦੀ ਸਵੇਰ ਨੂੰ ਅਖ਼ਬਾਰਾਂ ਵਿੱਚ ਸੁਰਖ਼ੀਆਂ ਛਪ ਗਈਆਂ। ਮੁੰਡਾ-ਕੁੜੀ ਆਪਣੀ ਇੱਛਾ ਨਾਲ ਘਰੋਂ ਭੱਜੇ ਹਨ। ਲੜਕੀ ਲੜਕੇ ਦੇ ਲੰਮੇ ਸਮੇਂ ਤੋਂ ਪ੍ਰੇਮ ਸੰਬੰਧ ਸਨ। ਅਖ਼ਬਾਰ ਪੜ੍ਹ ਕੇ ਲੋਕਾਂ ਦੇ ਮਨਾਂ ਵਿੱਚ ਸ਼ੰਕੇ ਦੁਚਿੱਤੀ ਪੈ ਗਈ, ਪਰ ਐਕਸ਼ਨ ਕਮੇਟੀ ਦੇ ਮੈਂਬਰ ਇਹਨਾਂ ਖ਼ਬਰਾਂ ਨੂੰ ਪਲਾਂਟਿਡ ਆਖ ਰਹੇ ਸਨ ਅਤੇ ਇਸ ਪ੍ਰਚਾਰ ਨੂੰ ਭਰਮਾਊ ਹੋਸ਼ਾ ਹੱਥਕੰਡਾ ਆਖ ਰਹੇ ਸਨ। 11 ਅਕਤੂਬਰ ਨੂੰ ਸਵੇਰੇ ਹੀ ਬੀਬੀਆਂ ਦੇ ਕਾਫ਼ਲੇ ਪੁੱਜਣੇ ਸ਼ੁਰੂ ਹੋ ਗਏ। ਦੂਰ-ਦੂਰ ਤੋਂ ਔਰਤਾਂ ਦੇ ਜਥੇ ਧਰਨੇ ਵਾਲੀ ਥਾਂ ਥਾਣੇ ਅੱਗੇ ਆਉਣ ਲੱਗੇ। 10 ਪਿੰਡਾਂ ਦੀਆਂ ਬੀਬੀਆਂ ਰੋਟੀਆਂ ਦੇ ਟੋਕਰੇ ਅਤੇ ਸਬਜ਼ੀ ਦੇ ਦੇਗਚੇ ਭਰ ਕੇ ਲੈ ਆਈਆਂ। ਉਹਨਾਂ ਟਰਾਲੀਆਂ ਦੇ ਡਾਲੇ ਖੋਲ੍ਹ ਕੇ ਲੰਗਰ ਰੱਖਿਆ। ਵੱਡੀਆਂ ਕੜਛੀਆਂ ਫੜੀ ਖਾਣੇ ਕੋਲ ਬੈਠ ਗਈਆਂ। ਸੱਜਰੇ ਪੱਕੇ ਘਿਓ ਨਾਲ ਲਾ ਕੇ ਚੋਪੜੇ ਪ੍ਰਸ਼ਾਦੇ ਤੇ ਆਲੂ ਗੋਭੀ ਦੀ ਸੁੱਕੀ ਸਬਜ਼ੀ ਦੀ ਮਹਿਕ ਚੁਫੇਰੇ ਖਿੱਲਰ ਰਹੀ ਸੀ। 5 ਟਰਾਲੀਆਂ ਵਿੱਚ ਕੜਾਹ ਦੀਆਂ ਭਰੀਆਂ ਕੜਾਹੀਆਂ ਲਪਟਾਂ ਛੱਡ ਰਹੀਆਂ ਸਨ। ਸਟੇਜ ਸ਼ੁਰੂ ਹੋਇਆ। ਬੁਲਾਰੇ ਬੋਲਣ ਲੱਗੇ। ਪਵਨਪ੍ਰੀਤ, ਗੁਰਮੀਤ, ਮੱਖਣ, ਦੀਪਕ ਨੜੇ ਵਾਂਗ ਉੱਧੜ-ਉੱਧੜ ਜਾਂਦੇ ਸਨ। ਪ੍ਰਦੀਪ ਅਜੇ ਹਸਪਤਾਲ ਵਿੱਚ ਹੀ ਸੀ, ਪਰ ਸੰਤੋਸ਼ ਨੂੰ ਛੁੱਟੀ ਮਿਲ ਗਈ ਸੀ। ਪਾਰਬਤੀ ਨੂੰ ਘਰੇ ਛੱਡ ਉਹ ਤਿੰਨੇ ਲਾਲ ਚੰਦ, ਸੰਤੋਸ਼ ਸਣੇ ਧਰਨੇ ਵਿੱਚ ਆਏ ਬੈਠੇ ਸਨ। ਸਿਰ ਸੁੱਟੀ ਬੈਠੇ ਲਾਲ ਚੰਦ ਦੀ ਮਾਨਸਿਕ ਸਕਰੀਨ ਉੱਪਰ ਕਿੰਨਾ ਕੁਝ ਚੱਲ ਰਿਹਾ ਸੀ। ਘਰ ਦੀ ਬੇਇੱਜ਼ਤੀ, ਕੁੱਟ-ਮਾਰ, ਕੁੜੀ ਦੀ ਖੇਹ ਖ਼ਰਾਬੀ, ਉਸ ਦਾ ਨਿਮਾਣੇ-ਨਿਤਾਣੇ ਮਜ਼ਲੂਮ ਹੋਣ ਦਾ ਅਹਿਸਾਸ। ਜ਼ੋਰਾਵਰਾਂ ਅੱਗੇ ਕਿੰਨੇ ਮਾੜੇ ਹਾਂ ਅਸੀਂ। ਲੋਕ ਬੱਸ ਕੀਟ-ਪਤੰਗ ਹਨ। ਸਿਸਟਮ ਦੀਆਂ ਬਾਰੀਕੀਆਂ ਦੇ ਭੇਤੀ ਲਾਲ ਚੰਦ ਦੇ ਮੂੰਹ 'ਤੇ ਸਿਸਟਮ ਦਾ ਕਰੂਰ ਥੱਪੜ ਆਣ ਪਿਆ ਸੀ। ਸਾਰੀ ਜ਼ਿੰਦਗੀ ਵਿੱਚ ਐਨੀ ਔਖੀ ਘੜੀ ਨਹੀਂ ਸੀ ਆਈ। ਜ਼ਿੰਦਗੀ ਦੀ ਗੁੱਡੀ ਮੁੜ ਲੀਹ 'ਤੇ ਚੜ੍ਹ ਜਾਣ ਦੇ ਕੋਈ ਆਸਾਰ ਨਹੀਂ ਸਨ। ਸੀਰਤ ਦੀ ਘਰ ਵਾਪਸੀ ਕਿਵੇਂ ਵੀ ਸੰਭਵ ਨਹੀਂ ਸੀ ਲੱਗ ਰਹੀ ਲਾਲ ਚੰਦ ਨੂੰ। ਰੌਬਨ ਦੇ ਪਰਿਵਾਰ ਅਤੇ ਉਸ ਦੇ ਸੰਗੀ ਸਾਥੀਆਂ ਵੱਲੋਂ ਰਾਜ਼ੀਨਾਮਾ ਕਰ ਲੈਣ ਦੇ ਨਾਲ ਧਮਕੀਆਂ ਵੀ ਆ ਰਹੀਆਂ ਸਨ। ਪੈਸੇ ਜਿੰਨੇ ਮਰਜ਼ੀ ਲੈ ਲਓ, ਕੇਸ ਵਾਪਸ ਲੈ ਲਵੋ, ਸੀਰਤ ਦਾ ਵਿਆਹ ਕਰ ਦਿਓ ਰੌਬਨ ਨਾਲ, ਨਹੀਂ ਫਿਰ ਵੇਖ ਲਿਓ ਅਸੀਂ ਕੀ ਕਰ ਸਕਦੇ ਆਂ।